ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤੁਹਾਡੀ +2 ਬੋਰਡ ਦੀ ਪ੍ਰੀਖਿਆ ਸ਼ੁਰੂ ਹੋਣ ਜਾ ਰਹੀ ਹੈ। ਤੁਸੀਂ ਮਿਹਨਤ ਵੀ ਕਰ ਰਹੇ ਹੋ ਤੇ ਤੁਸੀਂ ਸ਼ਾਨਦਾਰ ਤਰੀਕੇ ਨਾਲ ਕਾਮਯਾਬ ਵੀ ਹੋਵੋਗੇ, ਅਜਿਹੀ ਸਾਨੂੰ ਸਾਰਿਆਂ ਨੂੰ ਉਮੀਦ ਹੈ। ਮੈਂ Rajkumar, lecturer history, government senior secondary school Bal Kalan, Amritsar ਤੋਂ ਤੁਹਾਡੇ ਸਾਰਿਆਂ ਦੇ ਨਾਲ ਇਤਿਹਾਸ ਸੰਬੰਧੀ ਆਪਣਾ ਗੈਸ ਵਰਕ ਜਿਹੜਾ ਹੈ ਉਹ ਇੱਕ ਸੀਰੀਜ਼ ਦੇ ਵਿੱਚ ਸ਼ੁਰੂ ਕਰਨ ਜਾ ਰਿਹਾ ਹਾਂ। ਮੈਨੂੰ ਉਮੀਦ ਹੈ ਤੁਸੀਂ ਇਸ ਦੇ ਅਕੋਰਡਿੰਗਲੀ ਆਪਣੀ ਤਿਆਰੀ ਜਿਹੜੀ ਹੈ ਉਹ ਕਰੋਗੇ, ਜਿਹਦਾ ਕਿ ਤੁਹਾਡੇ ਪ੍ਰੀਖਿਆ ਦੇ ਵਿੱਚ ਵੀ ਤੁਹਾਨੂੰ ਲਾਭ ਹੋਏਗਾ ਤੇ ਨਾਲ ਨਾਲ ਤੁਹਾਡੇ ਗਿਆਨ ਦੇ ਵਿੱਚ ਵੀ ਲਗਾਤਾਰ ਵਾਧਾ ਹੁੰਦਾ ਰਹੇਗਾ। ਤੇ ਆਓ ਅੱਜ ਦਾ ਲੈਸਨ ਡਿਸਕਸ ਕਰੀਏ।
ਸੋ ਸਾਡਾ ਅਗਲਾ ਪਾਠ ਹੈ ਸਿੱਖ ਮਿਸਲਾਂ ਦੀ ਉਤਪਤੀ ਤੇ ਵਿਕਾਸ ਅਤੇ ਉਹਨਾਂ ਦੇ ਸੰਗਠਨ ਦਾ ਸਰੂਪ। ਦਰਅਸਲ ਸਿੱਖ ਮਿਸਲਾਂ ਦੀ ਉਤਪਤੀ ਕਿਸੇ ਪੂਰਵ ਨਿਰਧਾਰਤ ਯੋਜਨਾ ਜਾਂ ਕਿਸੇ ਨਿਸ਼ਚਿਤ ਸਮੇਂ ਨਹੀਂ ਸੀ ਹੋਈ। ਇਹ ਹੌਲੀ-ਹੌਲੀ ਜਿਹੜੇ ਹਾਲਾਤ ਬਦਲੇ, ਉਹਨਾਂ ਦੇ ਕਾਰਨ ਇਹ ਮਿਸਲਾਂ ਪੈਦਾ ਹੋਈਆਂ। 1716 ਈਸਵੀ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਹੁੰਦੀ ਹੈ ਤੇ ਇੱਕ ਨਵਾਂ ਜਿਹੜਾ ਯੁੱਗ ਹੈ ਉਹ ਸ਼ੁਰੂ ਹੁੰਦਾ ਹੈ। ਸਿੱਖਾਂ ਦੇ ਉੱਤੇ ਬਹੁਤ ਸਾਰੇ ਅੱਤਿਆਚਾਰ ਹੁੰਦੇ ਨੇ ਤੇ ਅਬੂ ਸਮਦ ਖਾਨ, ਜ਼ਕਰੀਆ ਖਾਨ, ਯਾਹੀਆ ਖਾਨ ਤੇ ਮੀਰ ਮੰਨੂ ਜਿਹੜੇ ਨੇ ਉਹ ਪੂਰੀ ਤਰ੍ਹਾਂ ਸਿੱਖ ਕੌਮ ਜਿਹੜੀ ਹੈ ਉਹਨੂੰ ਖਤਮ ਕਰਨ ਦਾ ਧਈਆ ਧਾਰਦੇ ਹਨ ਜਾਂ ਕੋਸ਼ਿਸ਼ਾਂ ਕਰਦੇ ਹਨ। ਸਿੱਖ ਜਿਹੜੇ ਨੇ ਇਸ ਸਮੇਂ ਦੌਰਾਨ ਆਪਣੀ ਆਤਮ ਰੱਖਿਆ ਦੇ ਲਈ ਪਹਾੜਾਂ ਅਤੇ ਜੰਗਲਾਂ ਦਾ ਸਹਾਰਾ ਲੈਂਦੇ ਹਨ, ਜਿਹੜਾ ਅਸੀਂ ਪਿਛਲੇ ਲੈਸਨਸ ਦੇ ਵਿੱਚ ਪੜ੍ਹਿਆ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਛਾਪਾਮਾਰ ਯੁੱਧ ਨੀਤੀ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਤੱਕ ਜਿਹੜੇ ਵੱਡੇ ਵੱਡੇ ਸ਼ਾਸਕ ਸਨ ਉਹਨਾਂ ਨੂੰ ਨਾਕੋ ਚੰਨੇ ਚਬਾ ਦਿੱਤੇ ਸਨ। ਸੋ ਬੱਚੋ, 1734 ਈਸਵੀ ਵਿੱਚ ਨਵਾਬ ਕਪੂਰ ਸਿੰਘ ਨੇ ਸਿੱਖ ਸ਼ਕਤੀ ਨੂੰ ਸੰਗਠਿਤ ਕਰਨ ਦੇ ਉਦੇਸ਼ ਨਾਲ ਵੱਖ-ਵੱਖ ਜੱਥਿਆਂ ਨੂੰ ਦੋ ਜੱਥਿਆਂ ਦੇ ਰੂਪ ਵਿੱਚ, ਯਾਨੀ ਕਿ ਬੁੱਢਾ ਦਲ ਤੇ ਤਰੁਣਾ ਦਲ ਵਿੱਚ ਗਠਿਤ ਕੀਤਾ। ਉਸ ਤੋਂ ਬਾਅਦ ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ 14 ਅਕਤੂਬਰ 1745 ਈਸਵੀ ਨੂੰ 25 ਜੱਥੇ ਬਣਾਏ ਗਏ। ਹਰ ਜੱਥੇ ਵਿੱਚ 100 ਸਿੱਖ ਹੁੰਦੇ ਸਨ। ਹੌਲੀ-ਹੌਲੀ ਉਹਨਾਂ ਜੱਥਿਆਂ ਦੀ ਗਿਣਤੀ ਜਿਹੜੀ ਸੀ ਸਗੋਂ ਵੱਧ ਗਈ, ਉਹ 65 ਹੋ ਗਈ। ਮੁਗਲਾਂ ਦੇ ਵੱਧ ਰਹੇ ਸਿੱਖਾਂ ਉੱਤੇ ਅੱਤਿਆਚਾਰ ਅਤੇ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਨੂੰ ਦੇਖਦਿਆਂ ਹੋਇਆਂ ਨਵਾਬ ਕਪੂਰ ਸਿੰਘ ਨੇ ਸਿੱਖਾਂ ਨੂੰ ਵਧੇਰੇ ਏਕਤਾ ਦੀ ਲੋੜ ਮਹਿਸੂਸ ਕੀਤੀ। ਇਸ ਕਰਕੇ ਇਹ ਗੱਲ ਯਾਦ ਰੱਖਣੀ ਹੈ ਕਿ 29 ਮਾਰਚ 1748, 29 ਮਾਰਚ 1748 ਨੂੰ ਅੰਮ੍ਰਿਤਸਰ ਵਿਖੇ ਵਿਸਾਖੀ ਵਾਲੇ ਦਿਨ ਦਲ ਖਾਲਸਾ ਦੀ ਸਥਾਪਨਾ ਕੀਤੀ ਗਈ। ਇਹ ਬਹੁਤ ਇੰਪੋਰਟੈਂਟ ਪੁਆਇੰਟ ਹੈ। 29 ਮਾਰਚ 1748 ਨੂੰ ਅੰਮ੍ਰਿਤਸਰ ਵਿਖੇ ਵਿਸਾਖੀ ਵਾਲੇ ਦਿਨ ਦਲ ਖਾਲਸਾ ਦੀ ਸਥਾਪਨਾ ਕੀਤੀ ਗਈ। 12 ਜੱਥੇ ਗਠਿਤ ਕਰ ਦਿੱਤੇ ਗਏ। ਹਰ ਜੱਥੇ ਦਾ ਆਪਣਾ ਵੱਖਰਾ ਸਰਦਾਰ ਅਤੇ ਵੱਖਰਾ ਝੰਡਾ ਹੁੰਦਾ ਸੀ।
ਇਹਨਾਂ ਜੱਥਿਆਂ ਨੂੰ ਹੀ ਮਿਸਲ ਕਿਹਾ ਜਾਂਦਾ ਸੀ। ਸੋ ਆਓ ਸਭ ਤੋਂ ਇੰਪੋਰਟੈਂਟ ਪਾਰਟਸ ਜਿਹੜੇ ਨੇ ਉਹਨਾਂ ਨੂੰ ਦੇਖੀਏ ਕਿ ਉਹ ਕੀ ਹਨ ਇਸ ਲੈਸਨ ਦੇ, ਕਿ ਮਿਸਲਾਂ ਕੀ ਹਨ, ਵੱਖ-ਵੱਖ ਮਿਸਲਾਂ ਦੇ ਜਿਹੜੇ ਸੰਸਥਾਪਕ ਨੇ ਉਹ ਕੌਣ ਨੇ ਤੇ ਇਹਨਾਂ ਦੀ ਕਾਰਜਸ਼ੈਲੀ ਕੀ ਹੈ। ਸੋ ਪਿਆਰੇ ਵਿਦਿਆਰਥੀਓ, 1767 ਤੋਂ ਲੈ ਕੇ 1799 ਦੇ ਸਮੇਂ ਦੌਰਾਨ ਪੰਜਾਬ ਵਿੱਚ 12 ਸੁਤੰਤਰ ਸਿੱਖ ਮਿਸਲਾਂ ਸਥਾਪਿਤ ਹੋਈਆਂ। ਅੱਛਾ, ਇਹ ਜਿਹੜੀਆਂ ਮਿਸਲਾਂ ਸਨ ਉਹਨਾਂ ਦੇ ਨਾਂ ਜਿਹੜੇ ਸਨ, ਜਾਂ ਤੇ ਉਹਨਾਂ ਦੇ ਨੇਤਾ ਦੇ ਨਾਂ ਤੇ ਹੁੰਦੇ ਸਨ, ਜਾਂ ਉਹਨਾਂ ਦੇ ਪਿੰਡ ਦੇ ਨਾਂ ਤੇ ਹੁੰਦੇ ਸਨ, ਜਾਂ ਨੇਤਾਵਾਂ ਦੇ ਨਾਂ ਜਾਂ ਉਹਨਾਂ ਦੀ ਰੁਚੀਆਂ ਦੇ, ਸ਼ੌਂਕਾਂ ਦੇ ਆਧਾਰ ਦੇ ਹੁੰਦੇ ਸਨ। ਮਿਸਲ ਸ਼ਬਦ ਕੀ ਹੈ? ਮਿਸਲ ਸ਼ਬਦ ਦਾ ਸ਼ਾਬਦਿਕ ਅਰਥ ਹੈ ਕਿ ਬਰਾਬਰ। ਮਿਸਲ ਸ਼ਬਦ ਦਾ ਸ਼ਾਬਦਿਕ ਅਰਥ ਹੈ ਬਰਾਬਰ। ਇਹ ਅਰਬੀ ਭਾਸ਼ਾ ਦਾ ਸ਼ਬਦ ਹੈ ਤੇ ਇਹਨਾਂ ਦੀ ਗਿਣਤੀ 12 ਸੀ। ਇਹ ਬਹੁਤ ਇੰਪੋਰਟੈਂਟ ਪੁਆਇੰਟ ਹੈ, ਇੱਕ ਇੱਕ ਨੰਬਰ ਵਾਲੇ 'ਚ ਆ ਸਕਦਾ ਕਿ ਮਿਸਲ ਅਰਬੀ ਭਾਸ਼ਾ ਦਾ ਸ਼ਬਦ ਹੈ ਜਿਹਦਾ ਅਰਥ ਹੈ ਬਰਾਬਰ। ਕੁੱਲ ਮਿਸਲਾਂ ਮੇਨ ਜਿਹੜੀਆਂ ਸਨ ਉਹਨਾਂ ਦੀ ਗਿਣਤੀ 12 ਸੀ। ਠੀਕ ਹੈ, ਹੁਣ ਇਹ ਮਿਸਲਾਂ ਜਿਹੜੀਆਂ ਨੇ ਇਹਨਾਂ ਦੀ ਖਾਸੀਅਤ ਕੀ ਹੈ? ਸਿੱਖ ਮਿਸਲਾਂ ਦੇ ਪ੍ਰਬੰਧ ਵਿੱਚ ਗੁਰਮੱਤਾ ਜਿਹੜਾ ਹੈ ਉਹਨੂੰ ਬੜੀ ਇੰਪੋਰਟੈਂਸ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਮਿਸਲ ਸਰਦਾਰਾਂ ਨੇ ਪਰਜਾ ਨੂੰ ਚੰਗਾ ਸ਼ਾਸਨ ਦੇਣ ਦੀ ਕੋਸ਼ਿਸ਼ ਕੀਤੀ, ਬਹੁਤ ਅੱਛਾ ਕੰਮ ਸੀ ਇਹਨਾਂ ਦਾ। ਪਿੰਡਾਂ ਵਿੱਚ ਪੰਚਾਇਤਾਂ ਸੁਤੰਤਰ ਤੌਰ ਤੇ ਸ਼ਾਸਨ ਚਲਾ ਰਹੀਆਂ ਸਨ। ਲੋਕ ਇਹਨਾਂ ਮਿਸਲਾਂ ਦਾ ਬੜਾ ਸਤਿਕਾਰ ਕਰਦੇ ਸਨ। ਹਰ ਮਿਸਲ ਦਾ ਸਰਦਾਰ ਕਿਸਾਨਾਂ ਦੀ ਭਲਾਈ ਵੱਲ ਵਿਸ਼ੇਸ਼ ਧਿਆਨ ਦਿੰਦਾ ਸੀ, ਇਹ ਗੱਲ ਯਾਦ ਰੱਖਣੀ ਹੈ। ਗਰੀਬਾਂ ਦੇ ਲਈ ਮੁਫਤ ਲੰਗਰ ਲਗਾਇਆ ਜਾਂਦਾ ਸੀ ਤੇ ਅਪਰਾਧੀਆਂ ਨੂੰ ਕਠੋਰ ਸਜ਼ਾ ਜਿਹੜੀ ਸੀ ਉਹ ਦੇਣ ਦੇ ਖਿਲਾਫ ਸਨ। ਤੇ ਜਿਹੜੀ ਘੋੜਸਵਾਰ ਸੈਨਾ ਹੈ ਇਹ ਇਹਨਾਂ ਮਿਸਲਾਂ ਦਾ ਬੜਾ ਖਾਸ ਅੰਗ ਸੀ ਤੇ ਇਹ ਮਿਸਲਾਂ ਦੀ ਜਿਹੜੀ ਯੁੱਧ ਸ਼ੈਲੀ ਸੀ ਉਹ ਦੁਸ਼ਮਣਾਂ ਨਾਲ ਛਾਪਾਮਾਰ ਢੰਗ ਦੇ ਨਾਲ ਯੁੱਧ ਕਰਦੇ ਸਨ ਤੇ ਸਿੱਖ ਸੈਨਿਕ ਇੰਨੇ ਬਹਾਦਰ ਸਨ ਕਿ ਉਹਨਾਂ ਨੇ ਅਹਿਮਦ ਸ਼ਾਹ ਅਬਦਾਲੀ ਵਰਗੇ ਮਹਾਨ ਜਰਨੈਲ ਨੂੰ ਵੀ ਦਿਨੇ ਤਾਰੇ ਦਿਖਾ ਦਿੱਤੇ। ਫੈਜ਼ਲਪੁਰੀਆ ਮਿਸਲ ਤੇ ਨਵਾਬ ਕਪੂਰ ਸਿੰਘ, ਸਾਨੂੰ ਸਾਰਿਆਂ ਨੂੰ ਪਤਾ ਹੈ ਨਵਾਬ ਕਪੂਰ ਸਿੰਘ ਜਿਹੜੇ ਨੇ ਉਹ ਸਭ ਤੋਂ ਪਹਿਲੇ ਐਸੇ ਨੇਤਾ ਹੋਏ ਨੇ ਜਿਨ੍ਹਾਂ ਨੇ ਸਿੱਖ ਸ਼ਕਤੀ ਨੂੰ ਸੰਗਠਿਤ ਕਰਨ ਦੀ ਕੋਸ਼ਿਸ਼ ਕੀਤੀ ਸੀ। 1734 ਈਸਵੀ ਵਿੱਚ ਉਹਨਾਂ ਨੇ ਬੁੱਢਾ ਦਲ ਤੇ ਤਰਨਾ ਦਲ ਦੀ ਸਥਾਪਨਾ ਕੀਤੀ ਸੀ। ਸੋ ਸਭ ਤੋਂ ਪਹਿਲੇ ਨਵਾਬ ਕਪੂਰ ਸਿੰਘ ਨੇ ਅੰਮ੍ਰਿਤਸਰ ਦੇ ਨੇੜੇ ਫੈਜ਼ਲਪੁਰ ਪਿੰਡ ਦੇ ਉੱਤੇ ਕਬਜ਼ਾ ਕੀਤਾ। ਬਾਅਦ ਵਿੱਚ ਉਹਨਾਂ ਨੇ ਉਸ ਪਿੰਡ ਦਾ ਨਾਮ ਬਦਲ ਕੇ ਸਿੰਘਪੁਰ ਰੱਖ ਦਿੱਤਾ ਸੀ। ਐਸੇ ਕਰਕੇ ਇਹ ਜਿਹੜੀ ਮਿਸਲ ਸੀ ਇਹਦਾ ਨਾਮ ਫੈਜ਼ਲਪੁਰੀਆ ਮਿਸਲ ਵੀ ਇਹਨੂੰ ਕਹਿੰਦੇ ਨੇ ਤੇ ਇਹਨੂੰ ਸਿੰਘਪੁਰੀਆ ਮਿਸਲ ਵੀ ਕਿਹਾ ਜਾਂਦਾ ਹੈ। ਅੱਗੋਂ ਆਈਏ ਅਸੀਂ ਆਹਲੂਵਾਲੀਆ ਮਿਸਲ। ਆਹਲੂਵਾਲੀਆ ਮਿਸਲ ਦੇ ਜਿਹੜੇ ਮੋਢੀ ਸਨ ਉਹ ਜੱਸਾ ਸਿੰਘ ਸਨ। ਇਹ ਆਲੂ ਪਿੰਡ ਦੇ ਵਸਨੀਕ ਸਨ, ਇਸ ਕਰਕੇ ਇਸ ਮਿਸਲ ਦਾ ਨਾਮ ਆਹਲੂਵਾਲੀਆ ਮਿਸਲ ਪਿਆ।
ਠੀਕ ਹੈ। ਜੱਸਾ ਸਿੰਘ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਨਵਾਬ ਕਪੂਰ ਸਿੰਘ ਬਹੁਤ ਪ੍ਰਭਾਵਿਤ ਹੋਏ। ਉਹਨਾਂ ਨੇ ਉਹਨਾਂ ਨੂੰ ਆਪਣੇ ਕੋਲ ਰੱਖ ਲਿਆ ਤੇ ਉਹਨਾਂ ਨੇ ਉਹਨਾਂ ਦੀ ਪਾਲਣਾ ਵੀ ਕੀਤੀ। ਹੁਣ ਇਹ ਉਹੀ ਜੱਸਾ ਸਿੰਘ ਆਹਲੂਵਾਲੀਆ ਸਨ ਜਿਨ੍ਹਾਂ ਨੂੰ ਦਲ ਖਾਲਸਾ ਦੀ ਸਥਾਪਨਾ ਵੇਲੇ ਜਿਹੜਾ ਸੀਗਾ ਸਰਵਉੱਚ ਸੈਨਾਪਤੀ ਨਿਯੁਕਤ ਕੀਤਾ ਗਿਆ ਸੀ 1748 ਈਸਵੀ ਵਿੱਚ। ਜਦੋਂ ਦਲ ਖਾਲਸਾ ਦੀ ਸਥਾਪਨਾ ਹੋਈ ਹੈ, ਉਹਨਾਂ ਨੂੰ ਸਰਵਉੱਚ ਸੈਨਾਪਤੀ ਬਣਾਇਆ ਗਿਆ। ਉਹਨਾਂ ਨੂੰ ਸੁਲਤਾਨ ਉਲ ਕੌਮ ਦੀ ਉਪਾਧੀ ਵੀ ਦਿੱਤੀ ਗਈ। ਕਿਹਨਾਂ ਨੂੰ? ਜੱਸਾ ਸਿੰਘ ਆਹਲੂਵਾਲੀਆ ਨੂੰ। ਸੋ ਰਿਮੈਂਬਰ, ਜੱਸਾ ਸਿੰਘ ਆਹਲੂਵਾਲੀਆ ਜਿਹੜੇ ਸਨ ਉਹ ਆਹਲੂਵਾਲੀਆ ਮਿਸਲ ਦੇ ਸਭ ਤੋਂ ਮਹਾਨ ਨੇਤਾ ਸਨ। ਕਪੂਰਥਲਾ ਜਿਹੜੀ ਸੀ ਉਹ ਆਹਲੂਵਾਲੀਆ ਮਿਸਲ ਦੀ ਰਾਜਧਾਨੀ ਸੀ। ਇਸ ਤੋਂ ਬਾਅਦ ਹੈ ਰਾਮਗੜ੍ਹੀਆ ਮਿਸਲ। ਰਾਮਗੜ੍ਹੀਆ ਮਿਸਲ ਦੀ ਸਥਾਪਨਾ ਜਿਹੜੀ ਸੀ ਉਹ ਸੰਸਥਾਪਕ ਸਰਦਾਰ ਖੁਸ਼ਹਾਲ ਸਿੰਘ ਜੀ ਸਨ, ਪਰ ਇਹਨਾਂ ਦੇ ਖਾਸ ਨੇਤਾ ਜਿਹੜੇ ਸਨ ਬੜੇ ਮਸ਼ਹੂਰ, ਉਹ ਸਨ ਜੱਸਾ ਸਿੰਘ ਰਾਮਗੜ੍ਹੀਆ। ਰਾਜਧਾਨੀ ਹਰਗੋਬਿੰਦਪੁਰ ਸੀ ਇਹਨਾਂ ਦੀ। ਨੈਕਸਟ ਸਾਡੇ ਕੋਲ ਹੈ ਭੰਗੀ ਮਿਸਲ। ਭੰਗੀ ਮਿਸਲ ਜਿਹੜੀ ਹੈ, ਇਹਦੇ ਜਿਹੜੇ ਸਰਦਾਰ ਸਨ ਉਹ ਜ਼ਿਆਦਾਤਰ ਭੰਗ ਦਾ ਸੇਵਨ ਕਰਦੇ ਸਨ, ਇਸ ਕਰਕੇ ਇਸ ਮਿਸਲ ਦਾ ਨਾਮ ਜਿਹੜਾ ਸੀਗਾ ਉਹ ਭੰਗੀ ਮਿਸਲ ਪੈ ਗਿਆ। ਛੱਜਾ ਸਿੰਘ ਜਿਹੜੇ ਸਨ ਉਹ ਇਸ ਮਿਸਲ ਦੇ ਬਾਣੀ ਸਨ ਤੇ ਹਰੀ ਸਿੰਘ ਤੇ ਝੰਡਾ ਸਿੰਘ ਜੀ ਜਿਹੜੇ ਸਨ ਇਸ ਮਿਸਲ ਦੇ ਖਾਸ ਤੇ ਮਸ਼ਹੂਰ ਜਾਂ ਬਹਾਦਰ ਨੇਤਾ ਸਨ। ਨੈਕਸਟ ਆਈਏ ਅਸੀਂ ਸ਼ੁਕਰਚੱਕੀਆ ਮਿਸਲ। ਸ਼ੁਕਰਚੱਕੀਆ ਮਿਸਲ ਦਾ ਨੂੰ ਪੜ੍ਹਦੇ ਹੀ ਸਾਨੂੰ ਕਿਹੜਾ ਨਾਮ ਯਾਦ ਆਉਂਦਾ ਹੈ? ਮਹਾਰਾਜਾ ਰਣਜੀਤ ਸਿੰਘ ਦਾ। ਸੋ ਸ਼ੁਕਰਚੱਕੀਆ ਮਿਸਲ ਦੀ ਰਾਜਧਾਨੀ ਸੀ ਗੁਜਰਾਂਵਾਲਾ। ਇਹਦੇ ਸੰਸਥਾਪਕ ਸਨ ਚੜ੍ਹਤ ਸਿੰਘ, ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸਨ। ਸੋ ਉਹਨਾਂ ਦੇ ਅੱਗੋਂ ਬੇਟੇ ਮਹਾ ਸਿੰਘ ਜੀ ਤੇ ਮਹਾ ਸਿੰਘ ਜੀ ਦੇ ਬੇਟੇ ਮਹਾਰਾਜਾ ਰਣਜੀਤ ਸਿੰਘ ਜੀ। ਨੈਕਸਟ ਹੈ ਸਾਡੇ ਕੋਲ ਕਨ੍ਹਈਆ ਮਿਸਲ। ਕਨ੍ਹਈਆ ਮਿਸਲ ਜਿਹੜਾ ਹੈ, ਇਹਦੇ ਬਾਣੀ ਜਿਹੜੇ ਸੀਗੇ ਉਹ ਜੈ ਸਿੰਘ ਕਨ੍ਹਈਆ ਸਨ। ਲਾਹੌਰ ਦੇ ਲਾਗੇ ਕਾਹਨਾ ਪਿੰਡ ਸੀ, ਉੱਥੋਂ ਦੇ ਨਿਵਾਸੀ ਸੀ, ਇਸ ਕਰਕੇ ਇਸ ਮਿਸਲ ਦਾ ਨਾਮ ਕਨ੍ਹਈਆ ਮਿਸਲ ਪਿਆ। ਸੋ ਕਨ੍ਹਈਆ ਮਿਸਲ ਦੇ ਨਾਲ ਪਹਿਲੇ ਸ਼ੁਕਰਚੱਕੀਆ ਮਿਸਲ ਦੇ ਸੰਬੰਧ ਵਧੀਆ ਨਹੀਂ ਸਨ, ਪਰ ਫਿਰ ਬਾਅਦ ਵਿੱਚ ਕਨ੍ਹਈਆ ਮਿਸਲ ਜਿਹੜੀ ਹੈ ਉਹ ਸ਼ੁਕਰਚੱਕੀਆ ਮਿਸਲ ਦੇ ਨਾਲ ਰਿਸ਼ਤੇ ਕਾਇਮ ਕਰਦੀ ਹੈ। ਮਹਾਰਾਜਾ ਰਣਜੀਤ ਸਿੰਘ ਜਿਹੜੇ ਕਿ ਮਹਾ ਸਿੰਘ ਜੀ ਦੇ ਬੇਟੇ ਸਨ, ਉਹਨਾਂ ਦੀ ਕੁੜਮਾਈ ਜਿਹੜੀ ਹੈ ਜੈ ਸਿੰਘ ਜੀ ਆਪਣੀ ਬੇਟੀ ਮਹਿਤਾਬ ਕੌਰ ਦੇ ਨਾਲ ਕਰ ਦਿੰਦੇ ਨੇ ਤੇ ਇਹ ਦੋਨੋਂ ਮਿਸਲਾਂ ਆਪਸ ਵਿੱਚ ਰਿਸ਼ਤੇਦਾਰੀ ਵਿੱਚ ਬਦਲ ਜਾਂਦੀਆਂ ਨੇ। ਤੇ ਸਦਾ ਕੌਰ, ਸਾਨੂੰ ਪਤਾ ਹੈ ਕਿ ਜੈ ਸਿੰਘ ਕਨ੍ਹਈਆ ਦੀ ਜਦੋਂ ਡੈਥ ਹੋਈ ਹੈ ਤੇ ਉਸ ਤੋਂ ਬਾਅਦ ਸਦਾ ਕੌਰ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੀ ਸੱਸ ਸੀ, ਉਹਨੇ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਅਦਾ ਕੀਤਾ। ਫੁਲਕੀਆਂ ਮਿਸਲ ਦੀ ਗੱਲ ਚੱਲਦੀ ਹੈ ਤੇ ਫੁਲਕੀਆਂ ਮਿਸਲ ਦੇ ਜਿਹੜੇ ਮੋਢੀ ਨੇ ਉਹ ਚੌਧਰੀ ਫੂਲ ਸਿੰਘ ਜੀ ਸਨ। ਸੋ ਇਸ ਕਰਕੇ ਇਹਦਾ ਨਾਮ ਫੁਲਕੀਆਂ ਮਿਸਲ ਪਿਆ। ਇਹ ਉਹੀ ਮਿਸਲ ਹੈ ਜਿਹਨੂੰ ਸ੍ਰੀ ਗੁਰੂ ਹਰਿਰਾਏ ਜੀ ਨੇ ਅਸ਼ੀਰਵਾਦ ਦਿੱਤਾ ਸੀ ਕਿ ਉਹਨਾਂ ਦਾ ਖਾਨਦਾਨ ਰਾਜ ਕਰੇਗਾ। ਇਹ ਭਵਿੱਖਬਾਣੀ ਜਿਹੜੀ ਸੀ ਉਹ ਸਹੀ ਵੀ ਸਾਬਤ ਹੋਈ ਤੇ ਇਹਨਾਂ ਨੇ ਰਾਜ ਵੀ ਕੀਤਾ। ਤਿੰਨ ਘਰਾਣੇ ਜਿਹੜੇ ਨੇ ਯਾਦ ਰੱਖਣੇ ਨੇ ਇਹਨਾਂ ਦੇ ਅੱਗੋਂ ਜਾ ਕੇ ਬਣੇ, ਪਟਿਆਲਾ ਘਰਾਣਾ, ਨਾਭਾ ਘਰਾਣਾ ਤੇ ਜੀਂਦ ਘਰਾਣਾ।
ਨੈਕਸਟ ਹੈ ਸਾਡੇ ਕੋਲ ਨਿਸ਼ਾਨ ਵਾਲੀਆ ਮਿਸਲ। ਨਿਸ਼ਾਨ ਵਾਲੀਆ ਮਿਸਲ ਦੇ ਮੋਢੀ ਜਿਹੜੇ ਸਨ, ਉਹ ਸਰਦਾਰ ਸੰਗਤ ਸਿੰਘ ਜੀ ਸਨ। ਇਹ ਮਿਸਲ ਜਿਹੜੀ ਸੀਗੀ, ਉਹ ਜ਼ਿਆਦਾਤਰ ਦਲ ਖਾਲਸਾ ਦਾ ਝੰਡਾ ਜਾਂ ਨਿਸ਼ਾਨ ਚੁੱਕ ਕੇ ਅੱਗੇ ਚੱਲਦੀ ਸੀ। ਇਸ ਕਰਕੇ ਇਹਨੂੰ ਨਿਸ਼ਾਨ ਵਾਲੀਆ ਮਿਸਲ ਵੀ ਕਿਹਾ ਜਾਂਦਾ ਸੀ। ਉਸ ਤੋਂ ਬਾਅਦ ਹੈ ਡੱਲੇ ਵਾਲੀਆ ਮਿਸਲ। ਡੱਲੇ ਵਾਲੀਆ ਮਿਸਲ ਦੇ ਜਿਹੜੇ ਮੋਢੀ ਸਨ, ਉਹ ਗੁਲਾਬ ਸਿੰਘ ਜੀ ਸਨ। ਡੱਲੇਵਾਲ ਪਿੰਡ ਦੇ ਵਸਨੀਕ ਸਨ, ਇਸ ਕਰਕੇ ਇਹਦਾ ਨਾਮ ਜਿਹੜਾ ਸੀਗਾ ਡੱਲੇ ਵਾਲੀਆ ਮਿਸਲ ਪੈ ਗਿਆ। ਤਾਰਾ ਸਿੰਘ ਘੇਬਾ ਜਿਹੜੇ ਸੀਗੇ, ਇਹ ਸਭ ਤੋਂ ਪ੍ਰਸਿੱਧ ਇਸ ਮਿਸਲ ਦੇ ਸਰਦਾਰ ਰਹੇ ਨੇ। ਉਸ ਤੋਂ ਬਾਅਦ ਹੈ ਸਾਡੇ ਕੋਲ ਸ਼ਹੀਦ ਮਿਸਲ। ਸ਼ਹੀਦ ਮਿਸਲ ਦੀ ਜਿਹੜੀ ਸਥਾਪਨਾ ਸੀ, ਉਹ ਸੁੱਧਾ ਸਿੰਘ ਜੀ ਨੇ, ਸਰਦਾਰ ਸੁੱਧਾ ਸਿੰਘ ਜੀ ਨੇ ਕੀਤੀ ਸੀ। ਪਰ ਅਫਗਾਨਾਂ ਦੇ ਨਾਲ ਜਿਹੜੀਆਂ ਲੜਾਈਆਂ ਹੋਈਆਂ ਸਨ, ਉਹਦੇ ਵਿੱਚ ਇਸ ਮਿਸਲ ਦੇ ਬਹੁਤ ਸਾਰੇ ਜਿਹੜੇ ਸਿੱਖ ਸਨ, ਉਹ ਸ਼ਹੀਦ ਹੋਏ ਸਨ। ਇਸ ਕਰਕੇ ਇਸ ਮਿਸਲ ਦਾ ਨਾਮ ਸ਼ਹੀਦ ਮਿਸਲ ਪੈ ਗਿਆ ਸੀ। ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਬਾਬਾ ਦੀਪ ਸਿੰਘ ਜੀ ਐਸੇ ਮਿਸਲ ਦੇ ਸਭ ਤੋਂ ਪ੍ਰਸਿੱਧ ਨੇਤਾ ਸਨ। ਸੋ ਅੱਗੋਂ ਹੈ ਨਕਈ ਮਿਸਲ। ਨਕਈ ਮਿਸਲ ਦੇ ਮੋਢੀ ਸਰਦਾਰ ਹੀਰਾ ਸਿੰਘ ਜੀ। ਉਸ ਤੋਂ ਪਹਿਲਾਂ ਲਾਹੌਰ ਦੇ ਨੇੜੇ ਨੱਕਾ ਪਿੰਡ ਤੇ ਉਹਨਾਂ ਨੇ ਸਭ ਤੋਂ ਪਹਿਲੇ ਕਬਜ਼ਾ ਕੀਤਾ ਸੀਗਾ। ਇਸ ਕਰਕੇ ਇਸ ਮਿਸਲ ਦਾ ਨਾਮ ਜਿਹੜਾ ਸੀਗਾ, ਉਹ ਨਕਈ ਮਿਸਲ ਪੈ ਗਿਆ। ਕਰੋੜ ਸਿੰਘੀਆ ਮਿਸਲ ਜਿਹੜੀ ਹੈ, ਉਹਦੇ ਮੋਢੀ ਜਿਹੜੇ ਸੀ ਕਰੋੜਾ ਸਿੰਘ ਸੀ ਤੇ ਇਸ ਕਰਕੇ ਇਸ ਮਿਸਲ ਦਾ ਨਾਮ ਜਿਹੜਾ ਸੀਗਾ ਕਰੋੜ ਸਿੰਘੀਆ ਮਿਸਲ ਪੈ ਗਿਆ। ਕਿਉਂਕਿ ਕਰੋੜਾ ਸਿੰਘ ਜੀ ਪੰਜ ਗੜੀਆ ਪਿੰਡ ਦੇ ਰਹਿਣ ਵਾਲੇ ਸਨ, ਇਸ ਕਰਕੇ ਇਹਨੂੰ ਪੰਜ ਗੜੀਆ ਮਿਸਲ ਵੀ ਕਿਹਾ ਜਾਂਦਾ ਹੈ। ਤੇ ਸਾਨੂੰ ਯਾਦ ਰਹੇ ਕਿ ਸਰਦਾਰ ਬਘੇਲ ਸਿੰਘ, ਇਹ ਬਹੁਤ ਬਹਾਦਰ ਨੇਤਾ ਸਨ, ਸਿੱਖ ਨੇਤਾ, ਉਹ ਐਸੇ ਮਿਸਲ ਦੇ ਨਾਲ ਸੰਬੰਧਿਤ ਸਨ। ਸੋ ਆਓ ਹੁਣ ਦੇਖੀਏ ਕਿ ਸਿੱਖ ਮਿਸਲਾਂ ਜਿਹੜੀਆਂ ਨੇ, ਉਹਨਾਂ ਦਾ ਸਰੂਪ ਕੀ ਸੀਗਾ ਤੇ ਉਹਨਾਂ ਦੀ ਕਾਰਜਸ਼ੈਲੀ ਕੀ ਸੀ।
ਹੁਣ ਮਿਸਲਾਂ ਦੇ ਰਾਜ ਪ੍ਰਬੰਧ ਬਾਰੇ ਖਾਸ ਗੱਲਾਂ ਜਿਹੜੀਆਂ ਯਾਦ ਰੱਖਣੀਆਂ ਨੇ। ਗੁਰਮੱਤਾ ਮਿਸਲਾਂ ਲਈ ਸ਼੍ਰੋਮਣੀ ਸੀ। ਗੁਰੂ ਦੇ ਹੁਕਮ ਦੇ ਵਿੱਚ ਸਾਰਾ ਕੁਝ ਕੀਤਾ ਜਾਂਦਾ ਸੀਗਾ। ਪ੍ਰਸ਼ਾਸਨ ਜ਼ਿਲ੍ਹਿਆਂ ਵਿੱਚ ਵਿਭਾਜਿਤ ਸੀ ਤੇ ਹਰ ਜ਼ਿਲ੍ਹੇ ਦੇ ਮੁਖੀ ਨੂੰ ਕਾਰਦਾਰ ਕਹਿੰਦੇ ਸਨ। ਪੰਚਾਇਤ ਸਭ ਤੋਂ ਛੋਟੀ ਇਕਾਈ ਸੀ। ਲਗਾਨ 1/2 ਵੀ ਲਿਆ ਜਾਂਦਾ ਸੀ, 1/3 ਵੀ ਲਿਆ ਜਾਂਦਾ ਸੀ, 1/4 ਵੀ ਲਿਆ ਜਾਂਦਾ ਸੀ। ਸਰਬੱਤ ਖਾਲਸਾ ਸਭ ਤੋਂ ਉੱਚੀ ਅਦਾਲਤ ਸੀ। ਆਮ ਅਦਾਲਤ ਵਿੱਚ ਹਾਰਨ ਵਾਲੇ ਤੋਂ ਜੁਰਮਾਨਾ ਤੇ ਜਿੱਤਣ ਵਾਲੇ ਤੋਂ ਸ਼ੁਕਰਾਨਾ ਲਿਆ ਜਾਂਦਾ ਸੀ। ਹੁਣ ਸੈਨਾ ਦੀ ਗੱਲ ਕਰੀਏ ਤੇ ਘੋੜਸਵਾਰ ਸੈਨਾ ਮਿਸਲਾਂ ਦਾ ਮੁੱਖ ਅੰਗ ਸੀ। ਤੋਪਖਾਨਾ ਕਮਜ਼ੋਰ ਸੀ ਤੇ ਸਿਰਫ 40 ਛੋਟੀਆਂ ਤੋਪਾਂ ਮਿਸਲਾਂ ਕੋਲ ਸਨ। ਸਿੱਖ ਪੈਦਲ ਸੈਨਾ ਵਿੱਚ ਭਰਤੀ ਹੋਣਾ ਚੰਗਾ ਨਹੀਂ ਸਨ ਸਮਝਦੇ। ਇਤਿਹਾਸਕਾਰਾਂ ਦੀ ਰਾਏ ਹੈ ਕਿ ਮਿਸਲਾਂ ਵਿੱਚ 70,000 ਤੋਂ ਲੈ ਕੇ 2,48,000 ਦੇ ਕਰੀਬ ਜਿਹੜੇ ਸਨ, ਉਹ ਸੈਨਾ ਸੀ ਕੁੱਲ, ਜਿਨ੍ਹਾਂ ਵਿੱਚ ਘੋੜਸਵਾਰਾਂ ਦੀ ਵੱਡੀ ਗਿਣਤੀ ਸੀ। ਸੋ ਇਹ ਹਨ ਇਸ ਪਾਠ ਦੇ ਕੁਝ ਖਾਸ ਪੁਆਇੰਟਸ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਪ੍ਰੀਖਿਆ ਦੇ ਲਈ ਪਾਠ ਤਿਆਰ ਕਰਨ ਦੇ ਵਿੱਚ ਆਸਾਨੀ ਹੋਏਗੀ। ਧੰਨਵਾਦ।